हां जी ਇਹ ਸਾਡੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ ਸਰਦਾਰ ਉਤਮ ਸਿੰਘ ਦੀ ਬੇਟੀ ਜਿਹੜੀ ਆ ਸ਼ੇਰਾਂ ਵਾਲਾ ਕੰਮ ਕੀਤਾ ਉਹ ਦੇਖੋ ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀ ਤੇ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ ਸਭ ਤੋਂ ਵੱਡਾ ਮਾਇਆ ਗੁਰਚਰਨ ਸਿੰਘ ਕੈਪਟਨ ਗੁਰਚਰਨ ਸਿੰਘ ਆਨਰੇਰੀ ਕੈਪਟਨ ਪੈਨਸ਼ਨ ਆਇਆ ਦੂਸਰਾ ਮੰਗਲ ਸਿੰਘ ਗੁਰ ਚੁੱਕੇ ਨੇ ਸਾਲ ਦੇਰੀ ਪੈਨਸ਼ਨ ਆਇਆ ਤੀਸਰਾ ਸਰਵਣ ਸਿੰਘ ਪਹਿਲਵਾਨ ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ ਆ ਆ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹੀਆਂ ਉਹਦੀਆਂ ਵਾਗਰਜੀ ਕਾ ਖਾਲਸਾ ਵਾਗਰਜੀ ਦੀ ਫਤਿਹ ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਤੇ ਕੀਤਾ ਵਾ ਉਹ ਜੇ ਉਹਨਾਂ ਨੇ ਗਲਤ ਸ਼ਬਦ ਬੋਲੇ ਤੇ ਉਹਨਾਂ ਨੂੰ ਉਤਲੇ ਪਾਇਆ ਸਰਦਾਰ ਜੀ ਕਰਸੇ ਕੈਪਟਨ ਇਹ ਕਲੋਜ਼ਰ ਕੋ ਦਾ ਪਾਇਆ ਵਾ ਇੱਕ ਚਾਚੀ ਸੀ ਆ ਉਹਦੇ ਘਰ ਦੇ ਵਿੱਚ ਬੈਠੇ ਆ ਇਹ ਬਾਅਦ ਦੇ ਵਿੱਚ ਇਹ ਵੀ ਜੂਮ ਕੁਝ ਹੋਇਆ ਵਾ ਇਹ ਜਿਹੜਾ ਵੀ ਹੋਇਆ ਵਾ ਕਿ ਵੀ ਲੜਕੀ ਦਾੜਾ ਇਹ ਗਲਤ ਵਿਹਾਰ ਕੀਤਾ ਗੰਗਣਾ ਦੇ ਹਾਂਜੀ ਜੀ ਦਾ ਟੋਟਾ ਜੀ ਹਾਂਜੀ ਮੇਰਾ ਨਾਮ ਹੀਰਾ ਸਿੰਘ ਜੀ ਪਿੰਡ ਪੈਲਟਾਏ ਵਾਲਾ ਇਹ ਲੈਣਾ ਚਾਹੁੰਦੇ ਆ ਸਾਡੇ ਪਿੰਡ ਦੇ ਇੱਕ ਕੰਗਣਾ ਰਣੌ ਦਾ ਬਸ ਮਾਰੇ ਹਾਂਜੀ ਇਹ ਸਾਡੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ ਸਰਦਾਰ ਉਤਮ ਸਿੰਘ ਦੀ ਬੇਟੀ ਜਿਹੜੀ ਆ ਸ਼ੇਰਾਂ ਵਾਲਾ ਕੰਮ ਕੀਤਾ ਉਹਨੇ ਦੇਖੋ ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀ ਤੇ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ ਕਿਉਂਕਿ ਕੰਗਣਾ ਰਣੌ ਦਾ ਸਾਨੂੰ ਕਿਰਦਾਰ ਜ਼ਰੂਰ ਵੇਖਣਾ ਪਊਗਾ ਵੀ ਪਿਸ਼ੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹੀ ਬਿਆਨਬਾਜ਼ੀ ਕੀਤੀ ਇਹੋ ਜਿਹੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਕਿਸਾਨ ਸੰਘਰਸ਼ ਨੂੰ ਅਡਰੈਸ ਕੀਤਾ ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ ਤੇ ਮੈਨੂੰ ਨਾ ਕੱਲ ਹੀ ਪਤਾ ਲੱਗਾ ਵੀ ਉਹਦੀ ਨਾ ਇੱਕ ਤਜਸਵੀ ਫਿਲਮ ਜਿਹੜੀ ਫਲਾਪ ਹੋ ਗਈ ਸੀ ਇੱਕ ਨਵੀਂ ਆ ਰਹੀ ਉਹਦੀ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ ਉਹ ਜੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ ਇਹ ਨਾ ਮੈਨੂੰ ਲੱਗਦਾ ਵੀ ਇਹ ਕੰਗਣਾ ਰਣੋਤ ਵਰਗੇ ਜਾਂ ਹੋਰ ਵੀ ਚਿਹਰੇ ਨੇ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਜਦੋਂ ਕਿ ਇਹ ਹੈ ਨਹੀਂ ਇਹ ਨੇਕੀ ਤੇ ਬਦੀ ਦੀ ਗੱਲ ਵਾ ਉਹ ਇਸ ਜਿਹੇ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਮੈਂ ਸੋਚ ਉਹ ਸੋਚਣ ਵੀ ਇਹ ਸੈਕਟਰੇ ਸਾਡੇ ਨਾਲ ਬਦੀ ਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ ਅਸੀਂ ਚਾਹੁੰਦੇ ਆ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜੀ ਕੋਈ ਵੀ ਆ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ ਬਾਕੀ ਸਾਨੂੰ ਕੁਲਵਿੰਦਰ ਕੌਰ ਤੇ ਮਾਨ ਆ ਉਸਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨਾਂ ਬੀਬੀਆਂ ਨੂੰ ਕਸ਼ਾਂ ਸੰਘਰਸ਼ ਵੇਲੇ 100-100 ਰੁਪਏ ਦਿਹਾੜੀ ਤੇ ਆਈਆਂ ਬੈਠੀਆਂ ਟੱਗੇ ਟੱਗੇ ਦੇ ਵਕਣ ਵਾਲੇ ਕਈ ਸ਼ਬਦਾਂ ਦੇ ਨਾਲ ਸੰਬੋਧਨ ਕਿਉਂਕਿ ਜਿਹੜਾ ਜਿਹੜਾ ਬੰਦਾ ਬਾਹਰ ਕਦੇ ਹੌਮੇ ਵਿਖਾਉਂਦਾ ਹੋਵੇ ਹਿੰਡ ਵਿਖਾਉਂਦਾ ਹੋਵੇ ਹਰ ਤਾਂ ਵਿਖਾਉਂਦਾ ਜਦੋਂ 에어ਪੋਰਟ ਤੇ ਗਈ ਆ ਮੈਂ ਲਗਾ ਚੈਕਿੰਗ ਤੇ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ ਸਮਾਨ ਉਹਦੇ ਵਿੱਚ ਟ੍ਰੇਲ ਚ ਰੱਖਣ ਕਰੋ ਕਿਉਂਕਿ ਮੈਂ ਕਾਫੀ ਟਰੈਵਲ ਕੀਤਾ ਉਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ ਫਿਰ ਸਾਰੀ ਸਕੈਨਿੰਗ ਹੁੰਦੀ ਹੈ ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹੌਮੇ ਸੀਗੀ ਉਹਨੇ ਤੌਂਸ ਦਿਖਾਈ ਆ ਜਿਸ ਤੌਂਸ ਤੋਂ ਗੱਲ ਵਾਧਿਆ ਵਾਧਿਆ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਜੜ ਦਿੱਤਾ ਤੇ ਉਹਨੇ ਕੁਝ ਵੀ ਮਾਰਾ ਨਹੀਂ ਕੀਤਾ ਉਨੇ ਕੁਝ ਵੀ ਮਾੜਾ ਨਹੀਂ ਕੀਤਾ ਸ਼ੇਰਨੀ ਬੱਚੀ ਤੇ ਸਾਨੂੰ ਮਾਣ ਆ ਦੂਸਰੀ ਗੱਲ पे ਅਸੀਂ ਸਾਰਾ ਪਿੰਡ ਪੰਚਾਇਤ ਪੰਜਾਬ ਪੂਰੀ ਕਮਿਊਨਿਟੀ ਉਹਦੇ ਨਾਲ ਖੜਿਆ ਹਰ ਪੱਖ ਤੋਂ ਨਾਲ ਖੜਿਆ ਆ ਸਰਕਾਰ ਨੂੰ ਅਸੀਂ ਕਹਿੰਨੇ ਆ ਕਿ ਇਸ ਮੁੱਦੇ ਨੂੰ ਇਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ 23 24 ਨਹੀਂ ਬਣਦੀ ਹੈਨਾ ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ ਕਿਉਂਕਿ ਇਹ ਰੋ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ ਜੇ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਕਿ ਸਾਡੇ ਨਾਲ ਬੇਇਨਸਾਫੀ ਹੋਈ ਹੈ ਜੇ ਲੜਕੀ ਨੇ ਥੱਪੜ ਮਾਰਿਆ ਤਾਂ ਉਹਦੀ ਜਿੰਨੀ ਕਾਰਵਾਈ ਬਣਦੀ ਉਹ ਨਹੀਂ ਕਰਦੇ ਉਸ ਤੋਂ ਵੱਧ ਜੇ ਕੋਈ ਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ ਉਹਨੂੰ ਡਿਸਮਿਸ ਕੀਤਾ ਜਾਂਦਾ ਤੇ ਫਿਰ ਅਸੀਂ ਸ਼ਿਕਾਇਤ ਕਰਨ ਲਈ ਮਜਬੂਰ ਹੋਵਾਂਗੇ ਪਰਿਵਾਰ ਦੇ ਨਾਲ ਵੀ ਖੜੇ ਆ ਸਾਰਾ ਪੰਜਾਬ ਖੜਿਆ ਵਾ ਅਸੀਂ ਹਰ ਪੱਖ ਤੋਂ ਉਹਦੀ ਮਦਦ ਜਿਹੜੀ ਲੜਕੀ ਦੀ ਉਹ ਕਰਾਂਗੇ ਸਭ ਤੋਂ ਵੱਡਾ ਮੈਂ ਗੁਰਚਰਨ ਸਿੰਘ ਕੈਪਟਨ ਗੁਰਚਰਨ ਸਿੰਘ ਆਨਰਰੀ ਕੈਪਟਨ ਪੈਨਸ਼ਨ ਆਇਆ ਹਾਂ ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ ਸਰਦਾਰ ਦੀ ਪੈਨਸ਼ਨ ਆਏ ਸੀ ਤੀਸਰਾ ਸਰਵਣ ਸਿੰਘ ਪਹਿਲਵਾਨ ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹਿਆ ਉਹਦੀਆਂ ਤੀਸਰੇ ਥਾਂ ਉਹ ਜਲੰਧਰ ਰਹਿੰਦੇ ਨੇ ਉਸ ਤੋਂ ਇਲਾਵਾ ਚੌਥੇ ਥਾਂ ਉਤਮ ਸਿੰਘ ਜਿਹੜੀ ਲੜਕੀ ਆ ਜਿਹੜੇ ਆਪਣੇ ਕੁਲਵਿੰਦਰ ਕੌਰ ਉਹ ਖੇਤੀ ਕਰਦਾ ਇਹ ਪਿੰਡ ਇੱਥੇ ਉਸ ਤੋਂ ਛੋਟਾ ਸਾਰਾ ਤੋਂ ਸ਼ੰਕਰ ਸਿੰਘ ਸਾਰਾ ਤੋਂ ਛੋਟਾ ਪਰ ਇਹ ਸਾਡਾ ਪਰਿਵਾਰਕ ਹੈਗਾ ਜਿਹੜਾ ਬੇਟੇ ਬੇਟਾ ਤੇ ਕਬਈ ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਤੇ ਚੱਲਦੇ ਆ ਜਿਹੜਾ ਕਿ ਇਹ 15-9 ਤੋਂ ਜਿਹੜਾ ਕਿ ਇੱਕ ਬਿਆਨ ਦਿੱਤਾ ਹੈਗਾ ਕਿਸਾਨਾਂ ਪ੍ਰਤੀ ਕਿਵੇਂ ਦੇਖਦੇ ਹੋ ਇਹਨੂੰ ਬਿਆਨ ਦੇਣਾ ਚਾਹੀਦਾ ਹੈ ਕਿ ਨਹੀਂ ਦੇਣਾ ਚਾਹੀਦਾ ਦੇਖੋ ਜੋ ਕੁਝ ਹੋਇਆ ਹੈ ਗਲਤ ਹੋਇਆ ਜਿਹੜਾ ਬੰਦਾ ਜੇ ਉਹ ਹੈ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਵਾਂ ਤੇ ਉਹਨੂੰ ਛੋਟੇ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ ਇੱਜ਼ਤ ਕਰਕੇ ਕੀਤੀ ਜਾਂਦੀ ਆ ਇੱਜ਼ਤ ਲਈ ਜਾਂਦੀ ਆ ਇਹ ਉਹਨਾਂ ਨੇ ਜੋ ਉਸ ਐਮਪੀ ਨੇ ਕੀਤਾ ਅੱਛਾ ਨਹੀਂ ਕੀਤਾ ਵਗੜਦੀ ਕਾ ਖਾਲਸਾ ਵਗੜਦੀ ਦੀ ਫਤਿਹ ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਤੇ ਕੀਤਾ ਵਾ ਉਹ ਜੇ ਉਹਨਾਂ ਨੇ ਗਲਤ ਸਬਦ ਬੋਲੇ ਤੇ ਉਹਨਾਂ ਨੂੰ ਪੋਤਣੇ ਪਾਇਆ ਔਰ ਉਹਨਾਂ ਨੇ ਤਲਾਸੀ ਲੈਣੀ ਆ ਛੜਤੀ ਕਰਨੀ ਆ ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾ ਜਿਹੜਾ ਡਿਊਟੀ ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ ਉਹ ਲੜਕੀ ਦੇ ਉਹਨੂੰ ਕਵੱਦ ਘਟਕਿਆ 100-100 ਰੁਪਏ ਤੇ ਧਰਨੇ ਤੇ ਜਾਣ ਨੂੰ ਜਨਾਨੀਆਂ ਜਾ ਕੇ ਵੇਂਦੀਆਂ ਆ ਉਨੇ ਵਾਦਲਾ ਘਟ ਲਵਜ ਬਹੁਤ ਬੋਲੇ ਜਿਹੜੇ ਬੋਲੇ ਕਈ ਲਵਜ ਐੋ ਜਿਹੇ ਵੀ ਬੋਲੇ ਜਿਹੜੇ ਐਨ ਦੇ ਲਾਇਕ ਨਹੀਂ ਸਾਡਾ ਤੇ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ ਚੰਗਾ ਕੀਤਾ ਤੁਹੀ ਲੜਕੀ ਨੇ ਕੀ ਲੱਗਦੇ ਚਾਚਾ ਜੀ ਲੱਗਦੇ ਆ ਜੀ ਤੇ ਕੀ ਕਹਿਣਾ ਚਾਹੋ ਤੁਸੀਂ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ ਨਹੀਂ ਉਹਨੇ ਆਪ ਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਠੀਕ ਕੀਤਾ ਤੁਸੀਂ ਕਿਵੇਂ ਮਹਿਸੂਸ ਕਰਦੇ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਗਿਆ ਸਾਰੇ ਪ੍ਰੋਗਰਾਮ ਦਾ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਕਿਵੇਂ ਮਹਿਸੂਸ ਕਰਦੇ ਹੋ ਜੀ ਐਂ ਚੰਗਾ ਹੀ ਬਸ ਮੂਸ ਕਰਦੇ ਆ ਜੀ ਸਾਰੀ ਪੰਚਾਇਤ ਤੁਹਾਡੇ ਨਾਲ ਹਾਂ ਜੀ ਇਹ ਕੋਈ ਅੱਜ ਆਹ ਪੈਟਾ ਵਿੱਚ ਇਕੱਠੇ ਹੋਏ ਸਰਪੰਚ ਮੇਜ ਸਿੰਘ ਵੱਲ ਬੋਲ ਰਿਹਾ ਇਹ ਸਰਦਾਰ ਚਲਸਾ ਕੈਪਟਨ ਆ 1 ਕਿਲੋਮੀਟਰ ਤੋਂ ਦਾ ਤਾਇਆ ਵਾ ਇੱਕ ਚਾਚੀ ਸੀ ਉਧਰ ਦੇ ਘਰ ਦੇ ਵਿੱਚ ਬੈਠੇ ਆ ਇਹ ਬਾਅਦ ਦੇ ਵਿੱਚ ਇਹ ਜੋ ਕੁਝ ਹੋਇਆ ਵਾ ਇਹ ਜਿਹੜਾ ਵੀ ਹੋਇਆ ਵਾ ਕਿ ਬੀ ਲੜਕੀ ਦਾ ਇਹ ਗਲਤ ਵਿਹਾਰ ਕੀਤਾ ਕੰਗਣਾ ਦੇ ਇਹ ਕੋਈ ਚੰਗੀ ਗੱਲ ਨਹੀਂ ਕੀਤੀ ਆ ਇਹਨਾਂ ਨੂੰ ਸਜ਼ਾ ਮਾਰ ਕੀਤਾ ਜਾਂ ਸਾਰੇ ਪਰਿਵਾਰ ਨੂੰ ਸਾਰੀ ਪੰਚਾਇਤ ਨੇ ਸਾਰੇ ਇਲਾਕਾ ਦੇ ਨਿਵਾਸੀਆਂ ਸਾਰੇ ਪਿੰਡ ਵਾਲਿਆਂ ਨੇ ਸਾਰਿਆਂ ਮਿਲ ਕੇ ਇਹ ਕਰਕੇ ਕੋਈ ਵੀ ਤਰੀਕ ਹੋਏ ਇਹਨਾਂ ਦੇ ਨਾਲ ਆ ਸਾਰਾ ਇਲਾਕਾ ਦੇ ਨਿਵਾਸੀ ਨਾਲ ਹਰ ਪੱਖੋਂ ਇਹਨਾਂ ਦੇ ਨਾਲ ਵਾ ਇਹ ਬਿਛਰੀ ਹਟਾਂਗੇ ਕਿਸ ਗੱਲੋਂ ਤੇ ਜਿਹੜਾ ਇਹ ਧੱਕਾ ਨਹੀਂ ਹੋਣ ਦੇਾਂਗੇ ਤੇ ਸਰਕਾਰਾਂ ਦਾ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੋਣਾ ਚਾਹੀਦਾ ਜੋ ਇਹ ਉਹ ਆ ਉੱਛੇ ਵਾ ਪਰਿਆਵਾ ਤੇ ਇਹ ਸਹੀ ਆ ਜੋ ਕੁਝ ਆ ਠੀਕ ਆ ਤੇ ਇਹਨੂੰ ਇਥੇ ਸਮਾਪਤ ਕਰ ਦੇਣਾ ਚਾਹੀਦਾ ਸੀ ਤੇ ਜਿਹੜੀ ਗੱਲ ਨਹੀਂ ਬਤੌਣੀ ਚਾਹੀਦੀ ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪਰਚਾ ਦਰਜ ਕਰਦੇ ਹੋ ਰਿਸਪੈਂਡ ਕਰਦੇ ਹੋ ਏਡੀ ਛੇਤੀ ਇਹ ਕਾਲੀ ਦਾ ਇਹ ਕੰਮ ਨਹੀਂ ਕਰ ਦਿੱਤੇ ਜੈਸਰ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਮੇਰਾ ਨਾਮ ਜਸਪਾਲ ਸਿੰਘ ਪਵਾਰੇ ਤੇ ਕਲਜਿੰਦਰ ਗੌਰ ਮੇਰੀ ਛੋਟੀ ਸਿਸਟਰ ਹੈ ਮੈਂ ਜੁਐਸ ਰਹਿਣਾ ਤੇ ਮੈਂ ਪਰਸੋਂ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਏ ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਏ ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬੱਕਟ ਦੇ ਵਿੱਚ ਪਾ ਦਿਓ ਅਸੀਂ ਸਕੈਨ ਕਰਨਾ ਉਹਦੇ ਉੱਤੇ ਕੰਗਣਾ ਭੜਕ ਗਈ ਤੇ ਉਹਨੂੰ ਖਾਲਸਤਾਨੀ ਦਾ ਤਬਾ ਲਾਤਾ ਉਹਦੇ ਉੱਤੇ ਕਿਉਂਕਿ ਉਹਦੇ ਨੇਮ ਪਲੇਟ ਤੇ ਕੌਰ ਲਿਖਿਆ ਹੋਇਆ ਸੀ ਤੇ ਜੋ ਵੀ ਸਿੰਘ ਜਾਂ ਕੌਰ ਆ ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਸਤਾਨੀ ਹੈ ਮਾਇਵਾਦੀ ਹੈ ਪਖਵਾਦੀ ਹੈ ਪਖਵਾਦੀ ਹੈ ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਇਆ ਉਹ ਹਮੇਸ਼ਾ ਪੜਕਾਉ ਪਿਆੜਾਇਆ ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਜਦੋਂ ਉਹਨੂੰ ਕੁਲਜਿੰਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋ ਇਹੀ ਕਿਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਚ ਰੱਖ ਦੋ ਇਸ ਸਟੈਂਡ ਕਰਨਾ ਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ ਉਹਦੀ ਕੋਈ ਵੀ ਹਲਤ ਕਰ ਪੁਸ਼ਟੀ ਨਹੀਂ ਹੋਈ ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿਣ ਦੀ ਆਦਤ ਆ ਤੇ ਸੋ ਅਸੀਂ ਸਾਰਾ ਪਰਿਵਾਰ ਸਾਡਾ ਸਾਰਾ ਨਗਰ ਸਰਪੰਚ ਸਾਹਿਬ ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ ਸਾਡੇ ਨਾਲ ਸਾਰਾ ਪੰਜਾਬ ਹੈ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾਵਾ ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹਾ ਹੈ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ ਸੋ ਇੱਕ ਅਗਣਾ ਨੂੰ ਨੱਥ ਪਾਉਣੀ ਚਾਹੀਦੀ ਆ ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪ੍ਰਜੋਰ ਰਿੰਦਿਆ ਕਰਦੇ ਆ ਇੱਕ ਦੱਸਿਆ ਜਾ ਰਿਹਾ ਜਿਹੜਾ ਕਿ ਉੱਥੇ ਕਿਲੋਮੀਟਰ ਤੇ ਜਿਹੜਾ ਕਿ ਪਰਚਾ ਦਰਜ ਕਰ ਦਿੱਤਾ ਗਿਆ ਹੈ ਕਿ ਡਿਊਟੀ ਤੋਂ ਸਸਨਾ ਕਰਦਾ ਹੈ ਹਾਂਜੀ ਹਾਲੇ ਤੱਕ ਕੋਈ ਇਹੋ ਜਿਹਾ ਬੰਦਾ ਉਹਦੇ ਸਸਪੈਂਡ ਤਾਂ ਕਰ ਦਿੱਤਾ ਏ ਪਰ ਉਹਦੇ ਉੱਤੇ ਜਿਹੜਾ ਪਰਚਾ ਆਇਆ ਜੇ ਪਰਚਾ ਕੀਤਾ ਏ ਤੇ ਉਹ ਆਨ ਡਿਊਟੀ ਆ ਉਹਨੇ ਕੋਈ ਕੋਈ ਗਲਤ ਉਹਨੂੰ ਆਪ ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ ਜੇ ਪਰਚਾ ਕਲਜਿੰਦਰ ਕੌਰ ਤੋਂ ਆਇਆ ਤੇ ਪਰਚਾ ਉਹਦੇ ਉੱਤੇ ਵੀ ਤੰਗਣਾ ਤੇ ਵੀ ਬੰਦਾ ਏ ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ ਜੇ ਜੇ ਕਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰਾਬਰ ਕੰਗਣਾ ਵੀ ਦੋਸ਼ੀ